ਜਲਾਲਾਬਾਦ ਪਿੰਡ ਮਾਮੂ ਜੋਈਆ ਦੇ ਨੇੜੇ ਸ਼ਮਸ਼ਾਨ ਘਾੜ ਵਿੱਚ ਪੁਲਿਸ ਅਤੇ ਸ਼ੂਟਰਾਂ ਵਿਚਾਲੇ ਹੋਈ ਮੋਟਪੇੜ ਦਰਾਂ ਇੱਕ ਸ਼ੂਟਰ ਦੀ ਗੋਲੀ ਲੱਗਣ ਨਾਲ ਇਲਾਜ ਦੌਰਾਨ ਹੋਈ ਮੌਤ ਇੱਕ ਪੁਲਿਸ ਕਰਮਚਾਰੀ ਫਿਰੋਜ਼ਪੁਰ ਡੀਆਈਜੀ ਰੇਂਜ ਵੱਲੋਂ ਦਿੱਤੀ ਜਾਣਕਾਰੀ ਫਿਰੋਜ਼ਪੁਰ ਪੁਲਿਸ ਨੂੰ ਅੱਜ ਆਰਐਸਐਸ ਨਵੀਨ ਕੁਮਾਰ ਅਰੋੜਾ ਦੇ ਕਤਲ ਮਾਮਲੇ ਵਿੱਚ ਵੱਡੀ ਸਫਲਤਾ ਮਿਲੀ ਕਤਲ ਮਾਮਲੇ ਦਾ ਮੁੱਖ ਸ਼ੂਟਰ ਬਾਦਲ ਇੱਕ ਮੁਕਾਬਲੇ ਵਿੱਚ ਮਾਰਿਆ ਗਿਆ ਇਹ ਮੁਕਾਬਲਾ ਫਾਜ਼ਲਕੇ ਦੇ ਜ਼ਿਲ੍ਹੇ ਦੇ ਪਿੰਡ ਮਾਮੂ ਜੋਯਾ ਦੇ ਸ਼ਮਸ਼ਾਨਘਾੜ੍ਹ ਵਿੱਚ ਹੋਇਆ ਡੀਆਈਜੀ ਹਰਮਨ ਵੀਰ ਗਿੱਲ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਨਵੀਨ ਕੁਮਾਰ ਅਰੋੜਾ ਕਤਲ ਮਾਮਲੇ ਵਿੱਚ ਅੱਜ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਕਤਲ ਮਾਮਲੇ ਦਾ ਮੁੱਖ ਸ਼ੂਟਰ ਬਾਦਲ ਕੱਲ ਜੀਰੇ ਤੋਂ ਫੜਿਆ ਗਿਆ ਸੀ ਪੁਸ਼ਕਿਸ਼ ਦਰਾਨ ਉਸ ਨੇ ਖੁਲਾਸਾ ਕੀਤਾ ਕਿ ਉਸ ਦੇ ਦੋ ਸਾਥੀ ਉਸ ਨੂੰ मामੂ ਜੋਇਆ ਪਿੰਡ ਨੇੜੇ ਮਲਮ ਵਾਲੇ ਸਨ ਅਤੇ ਉਸ ਨੂੰ ਰਾਜਸਥਾਨ ਤੋਂ ਬਾਹਰ ਲੈ ਜਾਣਗੇ ਜਦੋਂ ਪੁਲਿਸ ਪਾਰਟੀ ਦੇ ਨਾਲ ਪਹੁੰਚੀ ਤਾਂ ਉਥੋਂ ਪਹਿਲਾਂ ਤੋਂ ਹੀ ਮੌਜੂਦ ਉਸ ਦੇ ਦੋ ਸਾਥੀਆਂ ਨੇ ਪੁਲਿਸ ਪਾਰਟੀ ਤੇ ਗੋਲੀ ਬਾਰੀ ਕਰ ਦਿੱਤੀ ਜਿਸ ਨਾਲ ਇੱਕ ਹੈੱਡ ਕਾਂਸਟੇਬਲ ਜ਼ਖਮੀ ਹੋ ਗਿਆ ਤੇ ਜਵਾਬੀ ਗੋਲੀਬਾਰੀ ਵਿੱਚ ਬਾਦਲ ਵੀ ਜ਼ਖਮੀ ਹੋ ਗਿਆ ਅਤੇ ਉਸਦੇ ਦੋ ਸਾਥੀ ਹਨੇਰੇ ਅਤੇ ਧੁੰਦ ਦਾ ਫਾਇਦਾ ਉਠਾਉਂਦੇ ਹੋਏ ਮੌਕੇ ਤੋਂ ਭਰਾਰ ਹੋ ਗਏ ਅਤੇ ਬਾਦਲ ਅਤੇ ਜ਼ਖਮੀ ਪੁਲਿਸ ਕਰਮਚਾਰੀ ਨੂੰ ਫਾਜ਼ਿਲਕਾ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਜਿੱਥੇ ਬਾਦਲ ਦੀ ਮੌਤ ਹੋ ਗਈ ਅਤੇ ਹੈਡ ਕਨਸਟੇਬਲ ਦਾ ਇਸ ਸਮੇਂ ਇਲਾਚ ਚੱਲ ਰਿਹਾ ਹੈ ਇਸ ਕਤਲ ਮਾਮਲੇ ਵਿੱਚ ਤਿੰਨ ਲੋਕਾਂ ਨੂੰ ਪਹਿਲਾਂ ਹੀ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ ਦੋ ਹੋਰ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਸਾਡੀ ਟੀਮ ਪੂਰੀ ਮਿਹਨਤ ਨਾਲ ਕੰਮ ਕਰ ਰਹੀ ਹੈ ਅਤੇ ਉਹਨਾਂ ਨੂੰ ਵੀ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ ਇਸ ਮਾਮਲੇ ਦੇ ਵਿਦੇਸ਼ੀ ਦੇਸ਼ਾਂ ਨਾਲ ਸੰਬੰਧ ਹਨ ਅਤੇ ਕੁਝ ਦੇਸ਼ ਵਿਰੋਧੀ ਤਾਕਤਾਂ ਇਸ ਕਤਲ ਪਿੱਛੇ ਹਨ ਹਾਲਾਂਕਿ ਅਸੀਂ ਉਹਨਾਂ ਦੇ ਨਾਮ ਹੋਣੇ ਨਹੀਂ ਦੱਸ ਸਕਦੇ ਕਿਉਂਕਿ ਇਸ ਨਾਲ ਸਾਡੀ ਜਾਂਚ ਵਿੱਚ ਰੁਕਾਵਟ ਆ ਜਾਵੇਗੀ। ਤੋਂ ਉਸਮੇ ਜੋ ਫੋਲਪਰ ਪੁਲਿਸ ਹੈ ਪੰਜਾਬ ਪੁਲਿਸ ਸਪੈਸ਼ਲੀ ਫੋਜਪੁਰ ਪੁਲਿਸ ਨੂੰ ਬੜੀਆ ਕਾਮਯਾਬੀ ਮਿਲੀ ਜੋ ਉਸਕਾ ਮੇਨ ਸ਼ੂਟਰ ਬਾਦਲ ਦਾ ਉਹ ਮੇਂ ਕੱਲ ਅਰੈਸਟ ਕੀਆ ਔਰ ਅੱਜ ਇੱਕ ਇਨਕਾਊਂਟਰ ਮੇ ਉਸਕੀ ਜੋ ਹੈ वो इंजर्ड हो गया और बाद में हॉस्पिटल में इलाज के दौरान उसकी जो है डेथ हो गई और उसको उसमें से जो हमें वेपन्स वगैरह वहाँ से रिकवर हुए हैं और फर्दर जो जो उसने उसको लोग भगाने के लिए आए थे वो वहाँ से जो है धुंध वगैरह और अनेरे के कारण वहाँ से भाग गए और फर्दर जो इन्वेस्टिगेशन रेट्स हम कंडक्ट कर रहे हैं और जो मुलजम हमें दूसरे और भी दो तीन मुलजम हैं जो हमें आइडेंटिफाइड हैं और जल्दी हम उनको गिरफ्तार करके और जो है जो उनका जुर्म है उस मुताबिक उनको हम सजा सर कारण का पता लग सका अभी तक कि मर्डर किया ही क्यों था जिनका देखो इसमें ना हम सारा वर्क कर रहे हैं फर्दर जो अरेस्ट होगी उससे सारा क्लियर हो जाएगा और जैसे मैंने आपको बताया कि कोई जो एंटी नेशनल ताकतें हैं उनके हाथ को ਇੰਕਾਰ ਨਹੀਂ ਕੀਤਾ ਜਾ ਸਕਦਾ ਲੇਕਿਨ ਇਸ ਦੀ ਇਨਵੈਸਟੀਗੇਸ਼ਨ ਅਭੀ ਜੋ ਹੈ ਵੀ ਚੱਲ ਰਹੀ ਹੈ ਔਰ ਵੀ ਅਕਿਊਸਟ ਪਕੜੇ ਜਾਣਗੇ ਉਹ ਆਪਕੋ ਜੋ ਹੈ ਉਹ ਡਟੇਲਸ ਵਿੱਚ ਡਿਸਕਲੋਸ ਸਰ ਕੀ ਲੱਗਦਾ ਕਿ ਜੱਥੇਬੰਦੀਆਂ ਕੋਈ ਏਜੰਸੀ ਦੇ ਵਿੱਚ ਹੱਥ ਹੈ ਫਿਲਹਾਲ ਤਾਂ ਜੀ ਅਜੇ ਕੁਝ ਨਹੀਂ ਇਹੋ ਜੀ ਗੱਲ ਕਹੀ ਜਾ ਸਕਦੀ ਕਿ ਜਿਵੇਂ ਕਈ ਇੱਕ ਜੱਥੇਬੰਦੀ ਹੋ ਰਹੀ ਕਿਸੇ ਨੇ ਜ਼ਿੰਮੇਵਾਰੀ ਲੈ ਲਈ ਸਗੀ ਜਿਵੇਂ ਤੁਹਾਨੂੰ ਦੱਸਿਆ ਵੀ ਇਹੋ ਜੇ ਲੋਕ ਜਿਹੜੇ ਹੈਗੇ ਆ ਉਹ ਇਹੋ ਜੀਆਂ ਜ਼ਿੰਮੇਵਾਰੀਆਂ ਲੈਣ ਦੇ ਪੁਲਿਸ ਦਾ ਧਿਆਨ ਭਟਕਾਉਂਦੇ ਆ ਪੇ ਪੁਲਿਸ ਜਿਹੜੀ ਅਸਲ ਦਿਸ਼ਾ ਨਾਲੋਂ ਦੂਸਰੀ ਦਿਸ਼ਾ ਚੱਲ ਪਈ। ਸੋ ਅਸੀਂ ਕਿਸੇ ਵੀ ਚੀਜ਼ ਨੂੰ ਇਹੋ ਜੀ ਨੂੰ ਚੀਜ਼ ਨੂੰ ਅਸੀਂ ਪੁਖਤਾ ਨਹੀਂ ਮੰਨਦੇ। ਕਿ ਉਹ ਕੋਈ ਕੀ ਪੋਸਟ ਪਾ ਰਿਹਾ, ਕੋਈ ਨਹੀਂ ਪਾ ਰਿਹਾ। ਅਸੀਂ ਆਪਣੀ ਇਨਵੈਸਟੀਗੇਸ਼ਨ ਉਸ ਸਹੀ ਟੰਗ ਦੇ ਨਾਲ, ਪ੍ਰੈਕਟੀਕਲ ਟੰਗ ਦੇ ਨਾਲ, ਕੋਰ ਪੁਲਿਸਿੰਗ ਦੇ ਟੰਗ ਦੇ ਨਾਲ ਕਰ ਰਹੇ ਹਾਂ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਸਾਡੀ ਜਿਹੜੀ ਆ ਕੋਈ ਗਲਤ ਫਵਾਫ ਲਾ ਕੇ ਜਾਂ ਕੋਈ ਗਲਤ ਇਨਫਰਮੇਸ਼ਨ ਦੇ ਕੇ ਸਾਡੇ ਇਨਵੈਸਟੀਗੇਸ਼ਨ ਨੂੰ ਜਿਹੜਾ ਹੈਗਾ ਉਹ ਪ੍ਰਭਾਵਤ ਨਾ ਕਰ ਸਕੇ। ਔਰ ਮੈਂ ਤੁਹਾਨੂੰ ਪੂਰਾ ਯਕੀਨ ਦਵਾਉਦਾ ਵੀ ਆਉਣ ਵਾਲੇ ਟਾਈਮ ਚ ਇਹਦੇ ਚ ਹੋਰ ਵੀ ਵਧੀਆ ਸੱਟੇ ਕੱਢਾਂਗੇ। ਸਰ ਜਿਹੜੀ ਬਾਦਲ ਦੀ ਮੌਤ ਹੋਈ ਹੈ ਇਹ ਜਿਹੜੀ ਆ ਪੁਲਿਸ ਦੀ ਗੋਲੀ ਨਾਲ ਹੋਈ ਹੈ ਜਾਂ ਜਿਹੜੇ ਉਹਦੇ ਸਾਥੀ ਸੀ ਉਹਨਾਂ ਦੀ ਗੋਲੀ ਨਾਲ ਹੋਈ। ਤੁਸੀਂ ਉਹਦੇ ਜਿਹੜੀਆਂ ਗੋਲੀਆਂ ਲੱਗੀਆਂ ਜੀ ਉਹ ਫਿਰ ਪੋਸਟਮਾਰਟਮ ਦੇ ਵਿੱਚ ਡਾਕਟਰ ਸਾਹਿਬ ਉਹਨੂੰ ਕੱਢਣਗੇ। ਫਿਰ ਪਤਾ ਲੱਗੂਗਾ ਵੀ ਕਿਹੜੇ ਕਿਹੜੇ ਬੋਰ ਦੀ ਗੋਲੀ ਉਹਨੂੰ ਹਿੱਟ ਹੋਈ ਹੈ। ਸੋ ਮੌਕੇ ਤੇ ਸਾਨੂੰ ਪੁਆਇੰਟ 32 ਬੋਰ ਤੇ ਪੁਆਇੰਟ 30 ਬੋਰ ਦੇ ਪਿਸਤਲ ਰਿਕਵਰ ਹੋਏ ਆ ਜਿਹੜੇ ਕਿ ਮਲਜਮਾਂ ਦੇ ਕੋਲ ਸੀਗੇ ਤੇ ਇਹ ਦੋਵੇਂ ਬੋਰ ਦੇ ਵੈਪਨ ਪੁਲਿਸ ਕੋ ਨਹੀਂ ਹੁੰਦੇ ਸੋ ਜੇ ਉਹਨਾਂ ਚੋਂ ਗੋਲੀਆਂ ਨਿਕਲੀਆਂ ਐਡਮਿਸ਼ਨ ਉਹਨਾਂ ਦੇ ਨਾਲ ਹੋਈ ਹੈ ਸਰ ਇਹ ਸਾਰੇ ਤੁਹਾਡੇ ਨਾਲ ਬਾਦਲ ਗਿਆ ਸੀ ਕਿੰਨੇ ਰੁਪਏ ਸੀ ਸਰ ਤੁਹਾਡੇ ਨਾਲ ਬਾਦਲ ਗਿਆ ਸੀਗਾ ਤੇ ਇਹ ਮਤਲਬ ਤੁਹਾਡੀ ਕਸਟਡੀ ਜੋ ਛੁੱਟ ਕੇ ਜਦੋਂ ਉਹ ਸਾਡ ਚਲਾ ਗਿਆ ਸੀਗਾ ਤੇ ਜਾਂ ਤੁਹਾਡੇ ਵਾਲੀ ਸਟੇਸ਼ਨ ਜਦੋਂ ਅਸੀਂ ਉੱਥੇ ਰਿਕਵਰੀ ਕਰਾਉਣ ਵਾਸਤੇ ਗਏ ਇਹਨੇ ਦੱਸਿਆ ਕਿ ਉੱਥੇ ਬੰਦੇ ਹੋ ਸਕਦੇ ਆ ਕਿਉਂਕਿ ਇਹਦੇ ਨਾਲ ਉਹਨਾਂ ਨੇ ਜਿੱਦੋਂ ਫੜਿਆ ਗਿਆ ਕੱਲ ਸ਼ਾਮ ਨੂੰ ਦੁਪਹਿਰੇ ਜੇ ਉਦੋਂ ਇਹਨੇ ਜਿਹੜਾ ਹੈਗਾ ਦੱਸਿਆ ਵੀ ਜਦੋਂ ਜੀ ਇੰਟਰੋਗੇਸ਼ਨ ਕੀਤੀ ਗਈ ਫੜਨ ਤੋਂ ਬਾਅਦ ਇਹਨੇ ਕਹੇ ਵੀ ਉੱਥੇ ਬੰਦਿਆਂ ਨੇ ਆਉਣਾ ਵਾ ਉਹਨਾਂ ਗੱਡੀ ਲੈ ਕੇ ਆਉਣਾ ਉਹ ਮੈਨੂੰ ਉੱਥੋਂ ਰਾਜਸਥਾਨ ਟਪਾਉਣਗੇ ਜਦੋਂ ਪੁਲਿਸ ਪਾਰਟੀ ਉੱਥੇ ਰੇਡ ਕਰਨ ਗਈ ਸ਼ਮਸ਼ਾਨ ਘਾੜ ਦੇ ਵਿੱਚ ਉੱਥੇ ਜਦੋਂ ਉਹਨਾਂ ਨੇ ਫਾਇਰ ਖੋਲਿਆ ਪੁਲਿਸ ਨੂੰ ਇਹ ਥੋੜਾ ਪਤਾ ਸੀ ਕਿ ਬੀ ਉੱਥੇ ਲੈਸ ਹੋ ਕੇ ਹਥਿਆਰਾਂ ਨਾਲ ਬੈਠੇ ਪਹਿਲਾਂ ਉਹਨਾਂ ਨੂੰ ਪੁਲਿਸ ਨੇ ਅਗਾਹ ਕੀਤਾ ਚੈਲੰਜ ਕੀਤਾ ਵੀ ਤੁਸੀਂ ਪੁਲਿਸ ਪਾਰਟੀ ਹੈ ਵੀ ਤੁਸੀਂ ਇਹਨੂੰ ਫਾਇਰ ਜਿਹੜਾ ਵਾ ਬੰਦ ਕਰ ਦਿਓ ਪਰ ਉਹਨਾਂ ਨੇ ਫਾਇਰ ਬੰਦ ਨਹੀਂ ਕੀਤਾ ਉਹਨਾਂ ਵੱਲੋਂ 11 ਰੌਂਡ ਫਾਇਰ ਹੋਏ ਜਿਹੜੇ ਸਾਨੂੰ ਖੂਲ ਮਿਲੇ ਸੋ ਪੁਲਿਸ ਨੇ ਫਿਰ ਆਪਣੇ ਬਚਾਅ ਚ ਇਹਨਦਰੋਂ ਫਾਇਰ ਕੀਤਾ ਔਰ ਉਸ ਦੌਰਾਨ ਜਿਹੜੀ ਜਿਹੜੀ ਉਹ ਗੋਲੀ ਚੱਲੀ ਆ ਉਹਦੇ ਸਾਡਾ ਇੱਕ ਮੁੰਡਾ ਜ਼ਖਮੀ ਹੋਇਆ ਹੈਡ ਕਾਂਸਟੇਬਲ ਬਲਕੌਰ ਸਿੰਘ ਤੇ ਇੱਕ ਜਿਹੜਾ ਇਹ ਬਾਦਲ ਇਹ ਜ਼ਖਮੀ ਹੋਇਆ ਇਹਨਾਂ ਨੂੰ ਅਸੀਂ ਹਸਪੀਟਲ ਪਹੁੰਚਾ ਦਿੱਤਾ ਸਭ ਤੋਂ ਜਿਹੜੇ ਬਾਦਲ ਦੇ ਸਾਥੀ ਉਹਨਾਂ ਤੇ ਮੁਕਦਮਾ ਦਰਜ ਹੋਊਗਾ ਬਿਲਕੁਲ ਹੋਊਗਾ ਜੀ ਕਿਸ ਤਰ੍ਹਾਂ ਦਾ ਹੋਊਗਾ ਉਹਨਾਂ ਦੇ ਉੱਪਰ ਜੋ ਕਾਰਦੀ 307 ਦਾ ਮੁਕਦਮਾ ਦਰਜ ਹੋਊਗਾ ਤਾਂ ਜੇ ਇਹਦੀ ਜਿਵੇਂ ਹੁਣ ਡੈਥ ਹੋਈ ਹੈ 307 ਦਾ ਤਾਂ ਇਹ ਮੁਕਦਮਾ ਦਰਜ ਕਰਤਾ ਸੈਕਟਰ ਦਾ ਹੁਣ ਉਹ ਚ ਵਾਧਾ ਜੁਰਮ 302 ਦਾ ਕਰਾਂਗੇ ਕਿਉਂਕਿ ਬੰਦਾ ਮਰ ਗਿਆ ਸੈਕੋ ਲੇਡੀ ਦਾ ਐਂਗਲ ਆਇਆ ਜੀ ਕੋਈ ਲੇਡੀ ਦਾ ਐਂਗਲ ਆਇਆ ਕੋਈ ਉਹਦਾ ਰੋਲ ਕੀ ਹੈ ਵਿੱਚ ਦੇ ਵੇਖੋ ਉਹਦਾ ਰੋਲ ਦੇ ਉੱਤੇ ਅਜੇ ਵਜੀਦ ਪੁੱਛ ਕੇ ਚੱਲ ਰਹੀ ਹੈ ਉਹ ਕਈ ਥਾਵਾਂ ਦੇ ਉੱਤੇ ਲਿੰਕ ਕੀਤਾ ਜਾ ਰਿਹਾ 50 ਵਾਲੀਆਂ ਗੱਲਾਂ ਵੀ ਹੈਗੀਆਂ ਵਾ ਇਨਾਂ ਨੂੰ ਲੈ ਕੇ ਜਾਣਾ ਵੀ ਹੈਗਾ ਵਾ ਰਾਹ ਸਾਫ਼ ਕਰਨ ਵਾਲੀ ਵੀ ਗੱਲ ਹੈਗੀ ਆ ਸੋ ਕਈ ਕਈ ਡਾਇਰੈਕਸ਼ਨਸ ਦੇ ਵਿੱਚ ਕੰਮ ਚੱਲ ਰਿਹਾ ਨੈਕਸਟ ਜਿਹੜੀ ਸਾਡੀ ਡਵੈਲਪਮੈਂਟ ਹੋਊਗੀ ਉਹ ਬੜੀ ਪੁਖਤਾ ਤੇ ਵਧੀਆ ਹੋਊਗੀ ਉਹਦੇ 'ਚ ਤੁਹਾਨੂੰ ਸਾਰਾ ਹੀ ਖਲਾਸਾ ਕਰ ਦਾਂ ਠੀਕ ਹੈ ਜੀ ਠੀਕ ਹੈ ਜੀ ਥੈਂਕ ਯੂ